Bhai Taru Singh ਨੂੰ ਜਦੋਂ ਸਿਪਾਹੀ ਫੜਨ ਆਏ, ਮਾਤਾ ਜੀ ਆਪਣੇ ਪੁੱਤਰ ਨੂੰ ਤੋਰਨ ਲੱਗੇ। ਉਹਨਾਂ ਨੂੰ ਪਤਾ ਕਿ ਇਹਨਾਂ ਨੇ ਹੁਣ ਮੁੜ ਕੇ ਨਹੀਂ ਆਉਣਾ, ਇਹਨਾਂ ਨੇ ਸੱਚਖੰਡ ਚਲੇ ਜਾਣਾ, ਭਾਵੇਂ ਇਹਨਾਂ ਦੀ ਸ਼ਹੀਦੀ ਹੋ ਜਾਣੀ। ਤੇ Bhai Taru Singh ਦੀ ਜਿਹੜੀ ਮਾਤਾ ਸੀ, ਉਹ ਬਾਣੀ ਦੇ ਵਿੱਚ, ਨਾਮ ਦੇ ਵਿੱਚ ਉਹ ਇੰਨੀ ਭਿੱਜੀ ਰੂਹ ਸੀ ਕਿ ਬਸ ਵਾਹਿਗੁਰੂ ਦਾ ਰੂਪ ਸੀ। ਸੋ ਉਹਨਾਂ ਨੇ ਤੁਰਨ ਲੱਗਿਆਂ ਇਹੀ ਅਸੀਸ ਦਿੱਤੀ ਕਿ ਪੁੱਤਰ, ਤੈਨੂੰ ਵਾਹਿਗੁਰੂ ਨਾ ਭੁੱਲੇ। ਪੁੱਤਾ ਮਾਤਾ ਕੀ ਅਸੀਸ, ਕਿ ਹੇ ਪੁੱਤਰ, ਤੈਨੂੰ ਤੇਰੇ ਮਾਂ ਦੀ ਅਸੀਸ ਹੈ। ਨਿਮਖ ਨ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਕਿ ਤੈਨੂੰ ਇੱਕ ਖਿੰਨ ਲਈ ਵੀ ਵਾਹਿਗੁਰੂ ਦਾ ਨਾਮ ਨਾ ਭੁੱਲੇ, ਭਾਵ ਤੈਨੂੰ ਵਾਹਿਗੁਰੂ ਦਾ ਨਾਮ ਹਮੇਸ਼ਾ ਚੇਤੇ ਰਵੇ। ਸੋ ਇਹ ਅਸੀਸ।